ਕਰਨਲ ਮਾਮਲੇ ਦੇ ਵਿੱਚ ਬਹੁਤ ਵੱਡਾ ਐਕਸ਼ਨ ਯਾਨੀ ਕਰਨਲ ਡੂਡੀ ਨੇ ਇੱਕ 24 ਘੰਟਿਆਂ ਦਾ ਆਵਾਨ ਕਰਕੇ ਇੱਕ ਟਾਈਮ ਦੇ ਦਿੱਤਾ ਸੀ 24 ਘੰਟਿਆਂ ਦਾ ਟਾਈਮ ਦਿੱਤਾ ਸੀ ਪੂਰੇ ਦੇਸ਼ ਵਾਸੀਆਂ ਦੇ ਸਾਹਮਣੇ ਉਹਨੇ ਇੱਕੋ ਹੀ ਗੱਲ ਕਹੀ ਸੀ ਕਿ ਜੇਕਰ ਕੋਈ ਹਿੰਦੁਸਤਾਨ ਦੇ ਵਿੱਚੋਂ ਐਕਸ਼ਨ ਕਰਦਾ ਜਾਂ ਫਿਰ ਇਸ ਗੱਲ ਦੇ ਮੂਹਰੇ ਆਉਂਦਾ ਇਸ ਗੱਲ ਨੂੰ ਇਸ ਮੁੱਦੇ ਨੂੰ ਲੈ ਕੇ ਮੂਹਰੇ ਚੱਲਦਾ ਤਾਂ ਮੈਂ ਉਹਦਾ ਸਾਥ ਦੇਵਾਂਗਾ ਜੇਕਰ ਫਿਰ ਵੀ ਉਹਦੇ ਉੱਤੇ ਕੋਈ ਐਕਸ਼ਨ ਨਹੀਂ ਹੁੰਦਾ ਤਾਂ ਅਸੀਂ ਆਪਣੇ ਪੱਧਰ ਤੇ ਐਕਸ਼ਨ ਲਵਾਂਗੇ ਜਿਹੜਾ ਕਿ ਹੁਣ ਐਕਸ਼ਨ ਹੋ ਚੁੱਕਿਆ ਹੈ ਕਿਉਂਕਿ ਕਾਰਨਲ ਡੂਡੀ ਨੇ ਜਿਹੜੇ ਚਾਰ ਪੁਲਿਸ ਅਫਸਰ ਨੇ ਔਰ ਨਾਲ ਹੀ ਜਿਹੜੇ ਨਾਨਕ ਐਸਐਸਪੀ ਸਾਹਿਬ ਨੇ ਉਹ ਐਸਐਸਪੀ ਤੋਂ ਡੀਆਈਜੀ ਬਣ ਚੁੱਕੇ ਨੇ ਤਾਂ ਫੇਰ ਵੀ ਯਾਨੀ ਉਹਨਾਂ ਦੇ ਉੱਤੇ ਇੱਕ ਐਫਆਈਆਰ ਜਾਂ ਫਿਰ ਉਹਨਾਂ ਦੇ ਉੱਤੇ ਬਹੁਤ ਵੱਡਾ ਐਕਸ਼ਨ ਸੁਪਰੀਮ ਕੋਰਟ ਦੇ ਚੀਫ ਜਸਟਿਸ ਬਹੁਤ ਹੀ ਵੱਡੇ ਜੱਜ ਦੇ ਯਾਨੀ ਕੋਲ ਇਹ ਮਾਮਲਾ ਪਹੁੰਚ ਗਿਆ ਔਰ ਕਾਰਨਲ ਡੂਡੀ ਸਾਹਿਬ ਕੀ ਕਹ ਰਹੇ ਹੈ ਪੂਰੀ ਖਬਰ ਪਹਿਲਾਂ ਇਹਨਾਂ ਦੇ ਮੂੰਹੋਂ ਹੀ ਸੁਣਾਉਂਗਾ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਇਹ ਨਰੋਲ ਹੋ ਜਾਣਾ ਕਿ ਕਰਨਲ ਸਾਹਿਬ ਨੂੰ ਜਿਹੜਾ ਇਨਸਾਫ ਨਹੀਂ ਮਿਲਿਆ ਹਲੇ ਤੱਕ ਤਾਂ ਉਸੇ ਗੱਲ ਨੂੰ ਲੈ ਕੇ ਕਰਨਲ ਸਾਹਿਬ ਨੇ ਕਰਨਲ ਡਿਊਟੀ ਦੇ ਯਾਨੀ ਬਹੁਤ ਵੱਡਾ ਮੁੱਦਾ ਚੱਕ ਲਿਆ ਤੇ ਪੰਜਾਬ ਦੀ ਪੁਲਿਸ ਦੇ ਵਿੱਚ ਹਰ ਕੰਮ ਮਚ ਗਿਆ ਯਾਨੀ ਇਸ ਅਫਸਰ ਨੂੰ ਲੈ ਕੇ ਪੰਜਾਬ ਦੀ ਪੁਲਿਸ ਡਰ ਚੁੱਕੀ ਹੈ ਪਹਿਲਾਂ ਕਰਨਲ ਸਾਹਿਬ ਦੇ ਮੂੰਹ ਤੋਂ ਸੁਣਾਉਂਗਾ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰਾਂ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ ਸੁਣੋ ਉਹ ਹੋਈ ਹਮਨੇ ਰਿਕੁਐਸਟ ਕੀਤੀ ਹੈ ਚੇਹ ਸਾਹਿਬ साथियों आज की जो वीडियो है ये खास होने वाली है क्योंकि आज हमारे मेहमान है कर्नल रन सिंह साहब सर आपका बहुत बहुत स्वागत सर आपने 29 तारीख को देशवासियों के सामने एक आह्वान किया था 24 घंटे का समय दिया था वो क्या आह्वान था और 24 घंटे के बाद आपने क्या एक्शन लिया लेकिन मेरे बहुत सारे व्यवर्स के पॉइंट्स हैं कि आप थोड़ा हिंदी का इस्तेमाल करें ज्यादा इंग्लिश में ना जाए हिंदी का इस्तेमाल करें तो सर आप बताइए आपका क्या वो आह्वान था और 24 घंटे के बाद आपने क्या किया कर्नल पुष्पेंद्र सिंह साहब को एवं उनके पुत्र को पंजाब पुलिस के कुछ लोगों ने बेदर्दी से मारा पीटा जानलेवा हमला किया टकोटी की उनका फोन एवं आईडेंटी कार्ड छीन लिया गया एवं बहुत से अपराध किए गए उसके बाद में जो कार्रवाई कानून के अनुसार होनी चाहिए थी वो नहीं हुई उससे मैं पीड़ित था इसलिए मैंने देश को आह्वान किया था कि जो कार्य विधि के विधान के अनुसार होना चाहिए वो या तो चौबीस घंटे में हो जाए अगर नहीं होता है तो कोई भी देशवासी अगर इस केस का के न्याय हेतु आगे बढ़ता है तो मैं उसका प्रबल समर्थक हूं यदि कोई भी देशवासी आगे नहीं आता है तो ऐसी स्थिति में समस्त भारतीय भाई बहनों का आदेश एवं आशीर्वाद समझते हुए मैं कर्नल रन सिंह डूडी प्रेसिडेंट नेशनल पार्टी सुपर पावर इंडिया पार्टी मैं इस काम को अपने ऊपर लेता हूं और समस्त सैनिक अर्ध सैनिक उनके परिवार एवं उनके जितने भी होंगे उन सब से संबंधित जो भी समस्याएं होंगी आगे से उन सबको मैं बन बनकर आगे बढ़कर बन मैं और मेरी पार्टी उनका समाधान करेंगे उनको न्याय दिलाएंगे तो हमने आह्वान किया था जब ट्वेंटी नाइन्थ मार्च का आह्वान तीस मार्च को खत्म हो गया था और कोई भी भारतीय इसमें आगे नहीं आया तो समस्त भाई बहनों का आशीर्वाद समझते हुए हमने तुरंत 30 तारीख को 30 मार्च को एक चीफ जस्टिस ऑफ इंडिया सर्वोच्च न्यायालय के मान्य मुख्य न्यायाधीश माय लॉर्ड जजेस बेंच, एव उन को हमने एक लेटर डिस्पैच किया जो कि चीफ जस्टिस ऑफ इंडिया को एड्रेस था और उसमें हमने पब्लिक इंटरेस्ट लिटिगेशन की मांग की थी जिसको माय लॉर्ड इज रजिस्टर 17373 oblique ਯਾਨੀ ਕੁੱਲ ਮਿਲਾ ਕੇ ਗੱਲ ਇਹ ਹੈ ਵੀ ਜਿਵੇਂ ਕਰਨਲ ਸਾਹਿਬ ਨੂੰ ਕੁੱਟਣ ਤੋਂ ਬਾਅਦ ਚਾਰੇ ਪੁਲਿਸ ਅਫੀਸਰ ਔਰ ਦੂਜੇ ਪਾਸੇ ਐਸਐਸਪੀ ਨਾਨਕ ਸਿੰਘ ਜਿਹੜੇ ਕਿ ਹੁਣ ਡੀਆਈਜੀ ਬਣ ਚੁੱਕੇ ਆ ਪਟਿਆਲੇ ਦੇ ਜਿਹੜੇ ਐਸਐਸਪੀ ਸਾਹਿਬ ਨੇ ਉਹ ਡੀਆਈਜੀ ਬਣ ਚੁੱਕੇ ਨੇ ਉਹਨਾਂ ਨੂੰ ਲੈ ਕੇ ਵੀ ਇੱਕ ਬਹੁਤ ਵੱਡੀ ਗੱਲ ਕਹੀ ਹੈ ਕਿ ਜੇਕਰ ਤੁਰੰਤ ਉਹ ਐਕਸ਼ਨ ਕਰ ਦਿੰਦੇ ਤੇ ਇਹ ਮਾਮਲਾ ਉੱਥੇ ਹੀ ਨਿਬਟ ਜਾਣਾ ਸੀ ਪਰ ਉਹਨਾਂ ਨੇ ਆਪਣੇ ਚਾਰੇ ਐਸਐਚਓ ਨੂੰ ਜਿਹੜੇ ਇਨਕਾਊਂਟਰ ਕਰਕੇ ਆਏ ਸੀ ਇੱਕ ਨੌਜਵਾਨ ਮੁੰਡੇ ਦਾ ਜਿਸ ਨੇ ਕੋਈ ਬੱਚਾ ਗੱਟਨੈਪ ਕੀਤਾ ਸੀ ਖੈਰ ਉਹ ਗੱਲ ਤਾਂ ਆਪਣੀ ਜਗ੍ਹਾ ਤੇ ਰਹਿ ਗਈ ਪਰ ਸੁਪਰੀਮ ਕੋਰਟ ਤੱਕ ਪਹੁੰਚ ਜਾਣੀ ਇਹ ਗੱਲ ਹੁਣ ਇਹ ਖਤਰੇ ਤੋਂ ਖਾਲੀ ਨਹੀਂ ਹੈ ਪੁਲਿਸ ਵਾਲਿਆਂ ਦੇ ਵਾਸਤੇ ਕਿਉਂਕਿ ਉਹ ਕਹਿੰਦੇ ਨੇ ਵੀ ਇਹਨਾਂ ਦੇ ਉੱਤੇ ਐਫਆਈਆਰ ਤਾਂ ਸੀ ਕਰਵਾਉਣੀ ਹੈ ਤਾਂ ਹੁਣ ਇਹਨਾਂ ਨੂੰ ਜੇਲ੍ਹ ਯਾਨੀ ਜੇਲ੍ਹ ਜਾਣ ਦਾ ਪ੍ਰਬੰਧਨ ਬਣਿਆ ਹੋਇਆ ਹੈ ਚਾਰੇ ਪੁਲਿਸ ਅਫਸਰ ਹੋ ਸਕਦਾ ਵੀ ਨਾਨਕ ਸਿੰਘ ਐਸਐਸਪੀ ਉਹ ਵੀ ਇਹਦੇ ਲਪੇਟੇ ਦੇ ਵਿੱਚ ਆ ਜਾਣ ਕਿਉਂਕਿ ਬਹੁਤ ਸਾਰੀ ਗੱਲ ਦੇ ਹੋ ਦੋਸ਼ੀ ਨੇ ਉਹਨਾਂ ਨੇ ਐਫਆਈਆਰ ਕਰਨ ਤੋਂ ਇਨਕਾਰ ਹੀ ਕਰ ਦਿੱਤਾ ਇੱਕ ਤਰ੍ਹਾਂ ਦਾ ਯਾਨੀ ਬੰਦਿਆਂ ਨੂੰ ਰਕੋਣ ਦੀ ਗੱਲ ਕੀਤੀ ਹੈ ਇਹ ਮੈਂ ਨਹੀਂ ਕਹਿੰਦਾ ਇਹ ਕਰਨਲ ਦਾ ਪਰਿਵਾਰ ਵੀ ਕਹਿੰਦਾ ਪੂਰੇ ਪੰਜਾਬ ਨੂੰ ਪਤਾ ਕਿ ਬਹੁਤ ਸਾਰੀ ਢਿੱਲ ਵਰਤੀ ਗਈ ਹੈ ਇਸ ਕੇਸ ਦੇ ਵਿੱਚ ਇਸ ਕਰਕੇ ਉਹਨੂੰ ਨਿਆਂ ਨਹੀਂ ਮਿਲਿਆ ਤਾਂ ਹੁਣ ਕਰਨਲ ਰਣ ਸਿੰਘ ਡੂੜੀ ਇਹ ਬਹੁਤ ਹੀ ਹੁਨਾਰ ਇੱਕ ਪ੍ਰੈਜ਼ੀਡੈਂਟ ਵੀ ਨੇ ਸੈਨਾ ਦੇ ਵਿੱਚ ਔਰ ਕਰਨਲ ਦੀ ਪਦਵੀ ਦੇ ਤਾਇਨਾਤ ਨੇ ਔਰ ਹੁਣ ਉਹਨਾਂ ਨੇ ਇੱਕ ਮੋਰਚਾ ਸੰਭਾਲਿਆ ਕਿਉਂਕਿ 24 ਘੰਟਿਆਂ ਦੇ ਇਹਨਾਂ ਨੇ 29 ਮਾਰਚ ਨੂੰ ਟਾਈਮ ਦੇ ਦਿੱਤਾ ਸੀ ਕਿ ਜੇਕਰ ਕੋਈ ਦੇਸ਼ ਦੇ ਵਿੱਚੋਂ ਕੋਈ ਐਕਸ਼ਨ ਲੈਂਦਾ ਤਾਂ ਠੀਕ ਹੈ ਨਹੀਂ ਤਾਂ ਮੈਂ ਪੂਰੇ ਦੇਸ਼ ਵਾਸੀਆਂ ਦਾ ਇਹਨੂੰ ਆਪਣਾ ਆਸ਼ੀਰਵਾਦ ਸਮਝ ਕੇ ਮੈਂ ਆਪਣੇ ਤੇ ਲਵਾਂਗਾ ਔਰ ਬਾਅਦ ਦੇ ਵਿੱਚ ਮੈਂ ਇੱਕ ਬਹੁਤ ਵੱਡਾ ਕੜਾ ਐਕਸ਼ਨ ਲਵਾਂਗਾ ਯਾਨੀ ਆਪਣੀ ਪਾਰਟੀ ਦੇ ਮੁਤਾਬਕ ਅਸੀਂ ਆਪਣਾ ਐਕਸ਼ਨ ਵੀ ਲਵਾਂਗੇ ਇਸ ਦੇ ਉੱਤੇ ਕਾਰਵਾਈ ਕਰਵਾ ਕੇ ਇਹਨੂੰ ਨਿਆਂ ਵੀ ਦਿਵਾਵਾਂਗੇ ਇਹ ਗੱਲ ਉਸੇ ਦਿਨ ਹੀ ਤੈਅ ਕਰ ਦਿੱਤੀ ਸੀ ਫਿਰ ਜਦੋਂ ਪੂਰੇ ਭਾਰਤ ਵਿੱਚੋਂ ਕੋਈ ਗੱਲ ਨਹੀਂ ਅੱਗੇ ਆਇਆ ਕੋਈ ਬੰਦਾ ਤਾਂ ਫਿਰ ਇਹਨਾਂ ਨੇ ਹੁਣ ਦੁਬਾਰਾ ਇੱਕ ਵੀਡੀਓ ਜਾਰੀ ਕਰ ਦਿੱਤਾ ਸੈਨਿਕ ਚੈਨਲ ਦੇ ਉੱਤੇ ਤਾਂ ਇਹਨਾਂ ਨੇ ਕਿਹਾ ਵੀ ਭਾਈ ਹੁਣ ਅਸੀਂ ਇਸ ਮੁਹਿਮ ਨੂੰ ਯਾਨੀ ਪੂਰੀ ਤੈਅ ਤੇ ਇੱਕ ਲੈ ਕੇ ਜਾਵਾਂਗੇ ਇਕੱਲੇ ਕਰਨਲ ਦਾ ਨਹੀਂ ਮਾਮਲਾ ਏ 1950 ਤੋਂ ਲੈ ਕੇ ਅੱਜ ਤੱਕ ਦੇ ਵਿੱਚ ਜਿੰਨੇ ਵੀ ਘਟਨਾਵਾਂ ਵਾਪਰੀਆਂ ਨੇ ਸੈਨਿਕਾਂ ਦੇ ਨਾਲ ਜਾਂ ਫਿਰ ਆਪਣੇ ਆਮ ਲੋਕਾਂ ਦੇ ਨਾਲ ਕੀ ਬਤੀਰਾ ਰਿਹਾ ਪੁਲਿਸ ਮੈਕਮੇ ਦਾ ਉਹਨੂੰ ਲੈ ਕੇ ਇੱਕ ਬਹੁਤ ਵੱਡਾ ਸਵਾਲ ਤਰਿਆ ਉਹਨਾਂ ਨੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਦੇ ਸਾਹਮਣੇ ਕਿ ਭਾਈ ਗੱਲ ਇਹ ਆ ਵੀ ਪਹਿਲਾਂ ਤੋਂ ਹੀ ਇਹਨਾਂ ਦਾ ਰਵੱਈਆ ਮਾੜਾ ਰਿਹਾ ਇਹਦਾ ਹਾਈ ਕੋਰਟ ਨੇ ਵੀ ਸਿੱਧ ਕਰ ਦਿੱਤਾ ਸੀ ਕਿ ਤੁਹਾਡੀਆਂ ਬਹੁਤ ਸਾਰੀਆਂ ਸ਼ਿਕਾਇਤਾਂ ਆਉਂਦੀਆਂ ਨੇ ਕੋਰਟ ਦੇ ਅੰਦਰ ਕਿ ਭਾਈ ਇਹ ਫੇਕ ਜਿਹੜੇ ਕਿ ਐਨਕਾਊਂਟਰ ਦੇਖੋ ਫੇਕ ਬਹੁਤ ਸਾਰੇ ਹੋ ਰਹੇ ਆ ਪੰਜਾਬ ਦੇ ਅੰਦਰ ਆਪਣੀਆਂ ਪੋਸਟਾਂ ਵਧਾਉਣ ਦੇ ਲਈ ਪੁਲਿਸ ਅਕਸਰ ਤੁਸੀਂ ਵੇਖਿਆ ਵੀ ਜਿਵੇਂ ਐਨਕਾਊਂਟਰ ਕਰ ਦਿੰਦੀ ਹੈ ਜੇ ਕੋਈ ਡਰੱਗਸ ਸਮੱਗਲਰ ਆ ਜਾਂ ਕੋਈ ਕੁਛ ਹੋਰ ਕਮਾੜੇ ਮੋٹے ਨਸ਼ੇ ਪੱਤੇ ਵਾਲਾ ਉਹਨਾਂ ਦੇ ਕੋਲ ਹਥਿਆਰ ਰੱਖ ਕੇ ਇਹ ਬਹੁਤ ਸਾਰੇ ਮੁਕਾਬਲੇ ਬਣਾ ਦਿੰਦੀ ਹੈ ਤਾਂ ਪੁਲਿਸ ਅਕਸਰ ਤੁਸੀਂ ਵੇਖਿਆ ਵੀ ਜਿਵੇਂ ਨੌਜਵਾਨਾਂ ਨੂੰ ਮਾਰਨ ਦੇ ਵਿੱਚ ਬਹੁਤ ਮਾਹਿਰ ਹੈ ਪਰ ਫੇਰ ਵੀ ਕਿਤੇ ਨਾ ਕਿਤੇ ਬਹੁਤ ਵੱਡਾ ਘਾਣ ਹੋ ਰਿਹਾ ਪੰਜਾਬ ਦੇ ਅੰਦਰ ਜਿਵੇਂ ਕਿ 1980 ਵਾਲੇ ਦੌਰ ਵਾਲੇ ਪਾਸੇ ਨੂੰ ਇਹ ਪੁਲਸ ਲਿਜਾਣਾ ਚਾਹੁੰਦੀ ਹੈ ਤੇ ਫਿਰ ਪੰਜਾਬ ਦੇ ਅੰਦਰ ਕੀ ਹੁੰਦਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਫਿਰ ਕਹਿੰਦੇ ਜੀ ਗੈਂਸਟਰ ਪੈਦਾ ਹੋ ਗਏ ਸੋ ਇਸ ਕਰਕੇ ਜਿੰਨੇ ਵੀ ਸਾਡੇ ਪੁਲਸ ਮਹਿਕਮੇ ਦੇ ਵਿੱਚ ਨੌਜਵਾਨ ਹਨ ਉਹਨਾਂ ਨੂੰ ਇਹ ਗੱਲ ਤਾਂ ਸਮਝ ਲੈਣੀ ਚਾਹੀਦੀ ਹੈ ਕਿ ਭਾਈ ਜੇਕਰ ਆਪਾਂ ਚੰਗੇ ਵਾਲੇ ਪਾਸੇ ਲੈ ਕੇ ਜਾਵਾਂਗੇ ਤਾਂ ਮਾਹੌਲ ਚੰਗਾ ਹੀ ਬਣਨਾ ਜੇ ਮਾਰੇ ਵਾਲੇ ਪਾਸੇ ਲੈ ਕੇ ਜਾਵਾਂਗੇ ਤਾਂ ਬਹੁਤ ਸਾਰੇ ਲੋਕ ਮਾਰੇ ਵੀ ਬਣ ਜਾਂਦੇ ਨੇ ਔਰ ਜਿੰਨੇ ਹੁਣ ਤੁਸੀਂ ਪੰਜਾਬੀ ਸਾਡੇ ਭੈਣ ਭਰਾ ਸਾਰੇ ਇਸ ਵੀਡੀਓ ਦੇ ਹੱਕ ਵਿੱਚੋਂ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਔਰ ਜਿੰਨੇ ਭੈਣ ਭਰਾ ਨੇ ਮੇਰੇ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਵਾਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ